ਪਟਿਆਲਾ ਦੇ ਸਵਰਾਜਪੁਰ ਪਿੰਡ ਦੇ ਵਿੱਚ ਬਣੇ ਇੱਕ ਪੈਟਰੋਲ ਪੰਪ ਤੇ ਤਿੰਨ ਹਥਿਆਰਬੰਦ ਨੌਜਵਾਨਾਂ ਨੇ ਪੈਟਰੋਲ ਪੰਪ ਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ, ਜਿਸ ਦੇ ਵਿੱਚ ਚੋਰਾਂ ਦੇ ਵੱਲੋਂ ਪੈਂਤੀ ਤੋਂ ਚਾਲੀ ਹਜ਼ਾਰ ਰੁਪਏ ਲੁੱਟੇ ਗਏ ਦੱਸੇ ਜਾ ਰਹੇ ਨੇ। ਫਿਲਹਾਲ ਮੌਕੇ ਤੇ ਪੁਲਿਸ ਨੇ ਪਹੁੰਚ ਕੇ ਆਪਣੀ ਜਾਂਚ ਸ਼ੁਰੂ ਕਰ ਦਿੱਤੀ ਹੈ। ਤੁਹਾਨੂੰ ਦੱਸ ਦਈਏ ਕਿ ਜਿਸ ਪੈਟਰੋਲ ਪੰਪ ਤੇ ਇਹ ਘਟਨਾ ਵਾਪਰੀ ਹੈ, ਉੱਥੇ ਕੋਈ ਵੀ ਸੀਸੀਟੀਵੀ ਕੈਮਰਾ ਪੈਟਰੋਲ ਪੰਪ ਤੇ ਨਹੀਂ ਲੱਗਿਆ ਹੋਇਆ, ਜੋ ਕਿ ਬੜੀ ਲਾਪਰਵਾਹੀ ਦਾ ਸੰਕੇਤ ਵੀ ਹੈ।
ਇਹ ਪੰਜ ਵਜੇ ਦੇ ਕਰੀਬ ਹੋਇਆ ਜੀ। ਤਿੰਨ ਮੁੰਡੇ ਆਏ ਸੀਗੇ ਜੀ ਮੋਟਰਸਾਈਕਲ ਤੇ, ਤੇ ਇੱਕ ਸਾਡਾ ਮੁਲਾਜ਼ਮ ਉਹਨੂੰ ਤੇਲ ਪਾ ਰਿਹਾ ਸੀਗਾ, ਦੋ ਮੁਲਾਜ਼ਮ ਆਪਣਾ ਬੈਠੇ ਸੀਗੇ। ਇੰਨੇ ਨੂੰ ਇੱਕ ਮੁੰਡਾ ਉਤਰਿਆ, ਉਹਨੇ ਇੱਕ ਮੁੰਡੇ ਦੇ ਪਿੱਛੇ ਪਿਸਟਲ ਲਾਈ ਤੇ ਉਹਨੂੰ ਦਫ਼ਤਰ ਚੋਂ ਲੈ ਗਿਆ ਜੀ। ਤੇ ਜਿਹੜੇ ਨਾਲ ਦੋ ਬੰਦੇ ਸੀਗੇ, ਉਹਨਾਂ ਕੋਲ ਕੋਈ ਲੋਹੇ ਦੀ ਰੋਡਾਂ ਵਗੈਰਾ ਸੀਗੀਆਂ ਜੀ। ਤੇ ਉਹਨਾਂ ਨੇ ਤਿੰਨਾਂ ਸਾਡੇ ਮੁਲਾਜ਼ਮਾਂ ਨੂੰ ਇਕੱਠਾ ਕਰਕੇ ਜੀ, ਜਿਹੜਾ ਕੈਸ਼ ਸੀਗਾ ਜੀ, ਉਹ ਕੈਸ਼ ਲੈ ਗਏ ਆਪਣਾ ਤੇ ਸਾਡੇ ਬੰਦਿਆਂ ਨੂੰ ਜਨਰੇਟਰ ਰੂਮ ਦੇ ਵਿੱਚ ਬੰਦ ਕਰ ਗਏ ਜੀ ਆਪਣਾ।
ਕਿੰਨੀ ਕੈਸ਼ ਸੀ ਉਸ ਟਾਈਮ?
ਕੈਸ਼ ਪੈਂਤੀ ਚਾਲੀ ਦੇ ਦਰਮਿਆਨ ਸੀਗਾ ਜੀ। ਨਹੀਂ, ਸਾਡੇ ਕੋਲ ਕੈਮਰੇ ਨਹੀਂ ਸੀਗੇ ਜੀ, ਕੈਮਰੇ ਅਸੀਂ ਲਵਾ ਰਹੇ ਸੀਗੇ ਜੀ।
ਪੰਜ ਕੁ ਵਜੇ, ਸਵਾ ਪੰਜ ਵਜੇ ਦੇ ਕਰੀਬ ਤਿੰਨ ਬੰਦੇ ਉੱਧਰੋਂ ਮੋਟਰਸਾਈਕਲ ਸਮਾਣੇ ਰੋਡ ਤੋਂ ਤੇਲ ਪਵਾਉਣ ਲਈ ਆਏ ਅਤੇ ਮੈਂ ਬੈਠਾ ਸੀਗਾ ਡੀ ਦੇ ਕੋਲ ਅਤੇ ਇਹ ਮੋਟਰਸਾਈਕਲ ਪਰ ਰੁਕਿਆ, ਮੁੰਡਾ ਤੇਲ ਪਾਉਣ ਲਈ ਆਇਆ ਅਤੇ ਅੱਗੇ ਵਾਲਾ ਮੁੰਡਾ ਉਤਰਿਆ, ਉਹ ਐਵੇਂ ਹੱਥ ਕਰਦਾ ਕਰਦਾ ਮੇਰੇ ਪਿੱਛੇ ਆ ਗਿਆ, ਗੰਨ ਲੈ ਕੇ ਮੇਰੇ ਕੋਲ ਆ ਗਿਆ, ਕਹਿੰਦਾ ਅੰਦਰ ਚੱਲ ਸਾਰਾ, ਅੰਦਰ ਚੱਲ। ਅੰਦਰ ਲੈ ਕੇ ਗਿਆ ਜੀ ਮੈਨੂੰ। ਉਸ ਤੋਂ ਬਾਅਦ ਜਿਹੜਾ ਇਹ ਮੁੰਡਾ ਸੀਗਾ, ਇਹਨੂੰ ਵੀ ਜਿਹੜੇ ਦੋ ਉਹਦੇ ਨਾਲ ਬੰਦੇ ਹੋਰ ਸੀਗੇ, ਉਹਨਾਂ ਕੋਲ ਰਾਡਾਂ ਸੀ ਅਤੇ ਉਹਨਾਂ ਨੂੰ ਅੰਦਰ ਲੈ ਗਿਆ। ਇੱਕ ਸਾਡੇ ਨਾਲ ਜਿਹੜਾ ਪਿੱਛੇ ਮੁੰਡਾ ਅੱਗ ਬੁਝਾ ਰਿਹਾ ਸੀਗਾ, ਉਹ ਇੱਕ ਆਇਆ, ਉਹਨੂੰ ਵੀ ਅੰਦਰ ਕਰ ਲਿਆ ਤਿੰਨਾਂ ਨੂੰ ਜੀ। ਅੰਦਰ ਕਹਿੰਦਾ ਸਾਨੂੰ ਕੈਸ਼ ਦੇ, ਮੈਂ ਕਿਹਾ ਕੈਸ਼ ਹੈ ਨਹੀਂ ਗਾ। ਕਹਿੰਦੇ ਖੋਲ ਲੋਕਰ ਤੇ ਚਾਬੀਆਂ ਦੇ। ਮੈਂ ਕਿਹਾ ਇਹ ਤਾਂ ਲੋਕ ਹੁੰਦਾ ਇਹ ਬਾਊ ਜੀ ਕੋਲ ਹੁੰਦਾ, ਸਾਡੇ ਕੋਲ ਚਾਬੀ ਨਹੀਂ ਹੁੰਦੀ ਜੀ। ਮੈਂ ਕਿਹਾ ਜੇ ਦੇਖਣਾ ਇਹਨੂੰ ਤੋੜ ਕੇ ਦੇਖ ਲਓ, ਕੁਛ ਨਹੀਂ ਇਹਦੇ 'ਚ। ਮੰਨੇ ਨਹੀਂ ਕਿ ਉਹ ਡਰੋਜ ਖੋਲ੍ਹਿਆ ਉਹਨਾਂ ਨੇ, ਉਹ 'ਚ ਕੈਸ਼ ਪਿਆ ਸੀਗਾ, ਕੈਸ਼ ਲੈ ਲਿਆ। ਕਹਿੰਦਾ ਹੋਰ ਕੱਢੋ ਜੇਬਾਂ 'ਚੋਂ ਜੋ ਕੁਛ ਹੈ, ਸਾਰਾ ਕੁਝ ਕਰ ਲਿਆ। ਕਹਿੰਦਾ ਗੋਲੀ ਮਾਰਦਾ, ਕੱਢੋ ਸਾਰਾ ਕੁਛ। ਫਿਰ ਕੈਸ਼ ਲੈ ਗਏ ਜੀ। ਕਹਿੰਦਾ ਤਿੰਨੋਂ ਚਲੋ ਇੱਧਰ ਸਾਡਾ ਸਟੋਰ ਹੈ, ਸਾਨੂੰ ਕਹਿੰਦਾ ਤੁਹਾਨੂੰ ਇੱਧਰ ਬੰਦ ਕਰ ਦਿੰਦੇ ਹਾਂ ਅਸੀਂ। ਮੈਂ ਕਿਹਾ ਜਿਵੇਂ ਬੰਦ ਕਰੋਗੇ? ਕਹਿੰਦਾ ਉੱਧਰ ਚਲੋ, ਉੱਧਰ ਪਰਲੇ ਜਨਰੇਟਰ ਰੂਮ 'ਚ। ਸਾਨੂੰ ਬੰਦ ਕਰਕੇ ਤਿੰਨਾਂ ਨੂੰ ਜੀ, ਆਪ ਦਰਵਾਜ਼ਾ ਲਾ ਕੇ ਤਿੰਨੋਂ ਭੱਜ ਗਏ।
ਸਰ, ਕਿੰਨੀ ਦੇਰ ਬਾਅਦ ਕੋਈ ਪੁਲਿਸ ਵਗੈਰਾ ਉਰੇ ਪਹੁੰਚੀ ਹੈ? ਔਰ ਕਿੰਨੀ ਕੁ ਰੋਡ ਜਿਹੜੀ ਹੈਗੀ ਚੱਲਦੀ ਹੈ ਮੈਕਸਿਮਮ?
ਪੁਲਿਸ ਸਰ
ਕਿੰਨਾ ਕੁ ਉਰੇ ਕਸਟਮਰ ਤੁਹਾਡਾ ਹੈ?
ਰੋਡ ਸਰ ਇਸ ਤਰ੍ਹਾਂ ਕਿ ਰੋਡ ਉਸ ਟਾਈਮ ਕਸਟਮਰ ਵੀ ਕੋਈ ਨਹੀਂ ਸੀ, ਉਹ ਇਕੱਲਾ ਹੀ ਇਕੱਲਾ ਬੰਦੇ ਆਏ, ਉਹ ਤੇਲ ਪਵਾਉਣ ਹੀ ਆਏ ਸੀਗੇ। ਈਵਨ ਕਿ ਜਿਸ ਟਾਈਮ ਉਹ ਮੈਨੂੰ ਗਨ ਪੁਆਇੰਟ 'ਤੇ ਲੈ ਕੇ ਆ ਰਿਹਾ ਸੀਗਾ, ਪਸਿਆਣੇ ਦਾ ਬੰਦਾ ਇੱਕ ਹੈਗਾ ਅਮਰੀਕ Singh ਜੀ, ਉਹ ਆਪਣਾ ਆ ਕੇ ਨਾ ਉਹ ਡਰ ਗਏ ਜਦ ਮੈਨੂੰ ਪੁਆਇੰਟ ਸੀਗਾ, ਉਹ ਵਾਪਸ ਚਲੇ ਗਏ। ਉਹਨਾਂ ਨੇ ਜਾ ਕੇ ਸੌ ਨੰਬਰ 'ਤੇ ਫੋਨ ਕਰਿਆ, ਫਿਰ ਉਸ ਤੋਂ ਬਾਅਦ ਪੁਲਿਸ ਕਾਰਵਾਈ ਹੋਈ ਹੈ ਸਾਰੀ।
ਸਮਾਣਾ ਰੋਡ ਤੇ ਬਾਹਦ ਪਿੰਡ ਕਕਰਾਲਾ ਅ, ਪੈਟਰੋਲ ਪੰਪ ਆ, ਸਾਨੂੰ ਇਤਲਾਹ ਮਿਲੀ ਸੀ ਇੱਥੇ ਕੋਈ ਕਿਸੇ ਤਿੰਨ ਨਾਮ ਨੂੰ ਵਿਅਕਤੀਆਂ ਨੇ ਖੋਹ ਕੀਤੀ ਆ ਵਿਅਕਤੀਆਂ ਨੇ, ਤੇ ਇੱਥੇ ਅਸੀਂ ਮੌਕੇ ਤੇ ਪੁੱਜੇ ਆ, ਮੌਕੇ ਪੜਤਾਲ ਕਰ ਰਹੇ ਹਾਂ। ਮੋਟਰਸਾਈਕਲ ਤੇ ਸੀ।
ਕਿੰਨੀ ਕੈਸ਼ ਵਗੈਰਾ ਦੱਸਣ ਦਾ ਵੀ ਕਿੰਨੀ ਕੈਸ਼?
ਨਹੀਂ, ਅਜੇ ਕੁਝ ਪਤਾ ਨਹੀਂ, ਪੜਤਾਲ ਕਰਨ ਤੋਂ ਪਤਾ ਲੱਗੂਗਾ। ਮੌਕੇ ਤੇ ਪਹੁੰਚੇ, ਦੇਖ ਰਹੇ।
ਪਟਿਆਲਾ ਤੋਂ ਅਮਰਜੀਤ Singh ਦੀ ਰਿਪੋਰਟ, Jagat Sewak Web T V.